ਮੈਂ ਦੋਨੇ ਵੇਲੇ ਲਾ ਕੇ ਟੀਕਾ ਚੋਵਨ ਲਵੇਰੇ ਨੂੰ, ਅੱਜ ਕੱਲ ਦੁੱਧ ਡੈਰੀ ਜਾਂ ਫਿਰ ਜਾਂਦਾ ਡੇਰੇ ਨੂੰ। ਹਾਂਜੀ, ਪਿੰਡਾਂ ਵਿੱਚੋਂ ਪਿੰਡ ਦੀ ਟੀਮ ਪਹੁੰਚੀ ਹੈ ਪਿੰਡ ਝੰਡੂਕੇ। ਆਜੋ ਜੀ, ਗੱਲਾਂ ਪਿੰਡ ਦੀਆਂ ਗਲੀਆਂ ਝਾਤ ਮਰਵਾਈਏ ਪਿੰਡ ਝੰਡੂਕੇ। ਪੰਜਾਬੀ ਵਿਰਾਸਤ ਵੇਖ ਕੇ ਅੰਦਾਜ਼ਾ ਲਾ ਲਓਗੇ ਪਸ਼ੂ ਖੜੇ। ਤਾਂ ਗੱਲ ਕੀਤੀ ਸੀ ਮੈਂ ਦੋਨੇ ਵੇਲੇ ਲਾ ਕੇ ਟੀਕਾ ਚੋਵਨ ਲਵੇਰੇ ਨੂੰ। ਆਜੋ ਜੀ।
ਆ ਜਾ ਆ ਜਾ ਮੇਰਾ ਪਿੰਡ ਵੇਖ ਲੈ। ਸਭ ਤੋਂ ਪਹਿਲਾਂ ਪਿੰਡ ਝੰਡੂਕੇ ਦੇ ਦਰਸ਼ਨ ਦੀਦਾਰ ਕਰਦੇ ਹਾਂ ਸਾਹਿਬ ਸ਼੍ਰੀ ਗੁਰਦੁਆਰਾ ਸਾਹਿਬ ਦੇ। ਪੰਜਾਬ ਦਾ ਕੋਈ ਪਿੰਡ ਅਜਿਹਾ ਨਹੀਂ ਹੋਣਾ ਜਿੱਥੇ ਗੁਰਦੁਆਰਾ ਸਾਹਿਬ ਨਾ ਹੋਵੇ। ਇਹੋ ਸਾਡੀ ਪੰਜਾਬੀਆਂ ਦੀ ਸ਼ਾਨ, ਸਰਦਾਰਾਂ ਦੀ। ਹਰ ਗੁਰਦੁਆਰਾ ਸਾਹਿਬ ਕਿ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ ਸੰਤ ਨਿਰੰਕਾਰੀ ਸਤਸੰਗ ਭਵਨ ਬ੍ਰਾਂਚ ਝੰਡੂਕੇ। ਪੰਜਾਬ ਦੇ ਪਿੰਡਾਂ ਵਿੱਚ ਹਰ ਧਰਮ, ਮੰਦਰ, ਮਸਜਿਦ, ਮਸੀਤਾਂ ਸਭ ਕੁਝ ਮਿਲੂਗਾ। ਪਿਆਰ ਸੱਭਿਆਚਾਰ ਵੀ ਮਿਲੂਗਾ ਤੇ ਵਿਸਰ ਚੁੱਕਿਆ ਵਿਰਸਾ ਵੀ ਮਿਲੂਗਾ। ਹਰੇਕ ਚੀਜ਼ ਮਿਲੂਗੀ ਪੰਜਾਬ ਦੇ ਪਿੰਡਾਂ ਦੇ ਵਿੱਚ। ਪਾਰਟੀ ਬਾਜ਼ੀਆਂ, ਧੜੇਬਾਜ਼ੀਆਂ ਵੀ ਮਿਲਣਗੀਆਂ, ਸ਼ਰੀਕੇਬਾਜ਼ੀਆਂ ਵੀ ਮਿਲਣਗੀਆਂ, ਮੋਹ ਤੰਦਾਂ ਪਿਆਰ ਦੀਆਂ ਚੀਜ਼ਾਂ ਵੀ ਮਿਲਣਗੀਆਂ। ਹਰੇਕ ਚੀਜ਼ ਮਿਲੂਗੀ ਪੰਜਾਬ ਦੇ ਪਿੰਡਾਂ ਦੇ ਵਿੱਚ, ਸੱਭਿਆਚਾਰ ਦੇ ਵਿੱਚ। ਇੱਕ ਵਾਰੀ ਦੀ ਗੱਲ ਹੈ, ਕਈ ਦਸ ਪੰਦਰਾਂ ਸਾਲ ਪਹਿਲਾਂ ਭਰਾ ਜਾਂਦੇ ਨੇ ਪ੍ਰਦੇਸ਼ਾਂ ਦੇ ਵਿੱਚ ਕਮਾਈ ਕਰਨ ਦੇ ਲਈ, ਅਤੇ ਅੱਜ ਜਦੋਂ ਡਾਲਰਾਂ ਦੇ ਨਾਲ ਖਿੱਚ ਪੈ ਜਾਂਦੀ ਹੈ, ਮਜਬੂਰੀਆਂ, ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ, ਤਾਂ ਪਿੰਡ ਆਉਣ ਨੂੰ ਜੀਅ ਨਹੀਂ ਕਰਦਾ ਹੁੰਦਾ। ਦਿਲ ਕਰਦਾ ਯਾਰ ਥੋੜ੍ਹੀ ਜਿਹੀ ਹੋਰ ਕਮਾ ਕੇ ਫੇਰ ਚੱਲਾਂਗੇ, ਥੋੜ੍ਹਾ ਜਿਹਾ ਹੋਰ ਕਰਜ਼ਾ ਲਾਹ ਦਈਏ ਫੇਰ ਚੱਲਾਂਗੇ। ਪਰ ਜਦੋਂ ਇਹੋ ਜਿਹੇ ਪਿੰਡਾਂ ਦੇ ਛੱਪੜ, ਪਾਥੀਆਂ, ਗੁਹਾਰੇ, ਨਾਲੀਆਂ ਨੂੰ ਵੇਖਦਾ, ਗਲੀਆਂ ਨੂੰ ਵੇਖਦਾ, ਤਾਂ ਉਦੋਂ ਕਹਿੰਦਾ ਹਾਏ ਓਏ, ਆਹ ਗਲੀਆਂ ਦੇ ਵਿੱਚ ਖੇਡ ਕੇ ਮੇਰਾ ਬਚਪਨ, ਇਹਨਾਂ ਗਲੀਆਂ ਦੇ ਵਿੱਚ ਖੇਡ ਕੇ ਮੇਰੀ ਜਵਾਨੀ ਚੜ੍ਹੀ ਸੀ ਆਹ ਗਲੀਆਂ ਦੇ ਵਿੱਚ। ਜਿੱਥੇ ਆ ਫਿਰਦਾ ਬਾਈ ਭਜਾਉਂਦਾ ਮੋਟਰਸਾਈਕਲ, ਆ ਜਾਂਦੀ ਭੈਣ ਭਰਾ ਦੀ ਜੋੜੀ ਓਏ, ਇਹੋ ਜਿਹੀਆਂ ਰਿਸ਼ਤੇ ਦੀਆਂ ਤੰਦਾਂ ਕਿੱਥੇ ਯਾਰ ਉਹ। ਬਾਕੀ ਸੱਭਿਆਚਾਰ ਯਾਰ, ਇਹੋ ਜਿਹਾ ਪਿਆਰ ਯਾਰ, ਇਹੋ ਜਿਹੇ ਘਰ, ਦੇਖੋ ਕਿੱਡਾ ਸੋਹਣਾ ਸ਼ਿੰਗਾਰ ਹੈ, ਇਹੋ ਜਿਹੀਆਂ ਸੀਨਰੀਆਂ। ਪੰਜਾਬ ਦਾ ਸੱਭਿਆਚਾਰ ਕਿੱਧਰ ਗਿਆ ਯਾਰ? ਇਹ ਮੰਦਰ ਮਸੀਤਾਂ। ਬਾਪੂ ਕਹਿੰਦਾ ਉਹਦੇ ਪੁੱਤ ਨੂੰ, ਕਹਿੰਦਾ ਪੁੱਤਰਾ ਮੈਨੂੰ ਇੱਕ ਪੰਜਾਬ ਦਾ ਗੇੜਾ ਲਵਾ ਦੇ, ਇੱਕ ਪਿੰਡ ਦਾ ਗੇੜਾ ਲਵਾ ਦੇ ਯਾਰ ਕਹਿੰਦਾ। ਅਤੇ ਫਿਰ ਉਹ ਪੋਤਾ ਕਹਿੰਦਾ ਬਾਪੂ ਕਿਹੜੇ ਪੰਜਾਬ ਦੀ ਗੱਲ ਕਰਦਾ ਯਾਰ ਤੂੰ, ਪਹਿਲਾਂ ਵਾਲਾ ਪੰਜਾਬ ਨਹੀਂ ਰਿਹਾ। ਅੱਜ ਜਿਵੇਂ ਤੁਸੀਂ ਸਾਈਕਲਾਂ 'ਤੇ ਖੇਤਾਂ 'ਤੇ ਗੇੜਾ ਲਾਉਣ ਜਾਂਦੇ ਸੀ, ਅੱਜ ਕੱਲ੍ਹ ਤਾਂ ਹਰੇਕ ਕੋਲੇ ਬੰਬੂ ਕਾਟ, ਗੱਡੀਆਂ, ਚਿੱਟੇ ਕੁੜਤੇ ਪਾਏ ਹੁੰਦੇ ਨੇ ਅਤੇ ਭਈਏ ਰੱਖੇ ਹੁੰਦੇ ਨੇ ਸੀਰੀ। ਆਪ ਕੰਮ ਕਰਨੋਂ ਤਾਂ ਹਟ ਗਏ, ਤਾਂਹੀਓ ਤਾਂ ਅਸੀਂ ਬਿਮਾਰੀਆਂ ਦਾ ਸ਼ਿਕਾਰ ਹੋ ਗਏ। ਰੀਸੋ ਰੀਸ ਝਾੜਦੇ ਵੱਧ ਨੇ ਰੇਹਾਂ ਸਪਰੇਆਂ ਕਰਕੇ।
ਝਾੜ ਨਾ ਘੱਟ ਜੇ ਕਿਤੇ, ਪਰ ਉਹੋ ਜਿਹੇ ਝਾੜ ਨਾਲੋਂ ਅਸੀਂ ਬਿਮਾਰੀਆਂ ਦਾ ਵੱਧ ਸ਼ਿਕਾਰ ਹੋ ਗਏ ਭਰਾਵੋ, ਬਿਮਾਰੀਆਂ ਦਾ ਵੱਧ ਸ਼ਿਕਾਰ ਹੋ ਗਏ। ਪੋਤਾ ਕਹਿੰਦਾ ਆਪਦੇ ਬਾਪੂ ਨੂੰ, ਕਹਿੰਦਾ ਤੂੰ ਦਾਦਾ ਮੈਂ ਪੋਤਾ, ਤੈਨੂੰ ਇੱਕ ਸਲਾਹ ਦੇਵਾਂ। ਬੋਲ ਕੇ ਨਹੀਂ, ਗਾ ਕੇ ਸੁਣਾਉਣਾ, ਚਲੋ ਸੁਣੋ ਮੈਂ। ਤੂੰ ਦਾਦਾ ਮੈਂ ਪੋਤਾ, ਤੈਨੂੰ ਇੱਕ ਸਲਾਹ ਦੇਵਾਂ, ਜੇ ਵਤਨਾਂ ਨੂੰ ਜਾਣਾ ਤੈਨੂੰ ਟਿਕਟ ਆ ਦੇਵਾਂ। ਤੂੰ ਦਾਦਾ ਮੈਂ ਪੋਤਾ, ਤੈਨੂੰ ਇੱਕ ਸਲਾਹ ਦੇਵਾਂ, ਜੇ ਵਤਨਾਂ ਨੂੰ ਜਾਣਾ ਤੈਨੂੰ ਟਿਕਟ ਲਿਆ ਦੇਵਾਂ। ਪਰ ਪਿੰਡ ਨਾਲੋਂ ਤੂੰ ਇੱਥੇ ਸੌਖਾ ਜਿਉਏਗਾ ਬਾਬਾ, ਬਹੁਤ ਬਦਲ ਗਏ ਪਿੰਡ ਵੇਖ ਕੇ ਰੋਏਗਾ ਬਾਬਾ। ਬਹੁਤ ਬਦਲ ਗਿਆ ਪੰਜਾਬ ਵੇਖ ਕੇ ਰੋਏਗਾ ਬਾਬਾ। ਕਹਿੰਦਾ ਜਿਹੋ ਜਿਹਾ ਟਰੈਕਟਰ ਕੰਮ ਕਰਦੇ, ਹੱਥੀਂ ਕਿਰਤਾਂ ਕਰਦੇ ਲੋਕ ਵੇਖ ਲੈਣਾ ਨਾ, ਉਦੋਂ ਯਾਦ ਆ ਜਾਂਦੀ ਹੈ ਯਾਰ ਕਿਵੇਂ ਕਣਕ ਹੱਥੀਂ ਵੱਢਦੇ ਹੁੰਦੇ ਸੀ, ਅੱਜ ਯੁੱਗ ਤਾਂ ਮਸ਼ੀਨਾਂ ਦਾ ਆ ਗਿਆ। ਕਿ ਜਿਸ ਪੰਚਾਇਤੀ ਥਾਂ ਦੇ ਵਿੱਚ ਤੂੰ ਬੋਰਡ ਦੀ ਗੱਲ ਕਹੇ, ਭੀੜੀਆਂ ਗਲੀਆਂ ਨਾਲੇ ਤੇ ਖਾਲਿਆਂ ਦੀ ਗੱਲ ਕਹੇ, ਕੁਝ ਨਹੀਂ ਲੱਭਣਾ ਤੈਨੂੰ ਜਦ ਖਲੋਏਗਾ ਬਾਬਾ। ਬਹੁਤ ਬਦਲ ਗਏ ਪਿੰਡ ਵੇਖ ਕੇ ਰੋਏਗਾ ਬਾਬਾ। ਬਹੁਤ ਬਦਲ ਗਏ ਪਿੰਡ ਵੇਖ ਕੇ ਰੋਏਗਾ ਬਾਬਾ। ਬਹੁਤ ਬਦਲ ਗਏ ਪਿੰਡ ਵੇਖ ਕੇ ਰੋਏਗਾ ਬਾਬਾ, ਰੋਏਗਾ ਬਾਬਾ। ਪੰਜਾਬੀ ਸੱਭਿਆਚਾਰ ਦੀ ਝਲਕ। ਸੋ ਬਣੇ ਰਹੋ ਭਰਾਵੋ ਪੇਜ ਦੇ ਨਾਲ, ਲਾਈਕ, ਫੋਲੋ, ਸ਼ੇਅਰ ਵੀ ਕਰਿਓ। ਅਮਰਜੀਤ ਵਰਗੇ ਭਰਾਵਾਂ ਦਾ ਉਪਰਾਲਾ ਪੰਜਾਬ ਦੇ ਪਿੰਡਾਂ ਨਾਲ ਜੋੜਨ ਦਾ, ਪੰਜਾਬ ਦੀਆਂ ਗਲੀਆਂ ਨਾਲ ਜੋੜਨ ਦਾ, ਪਰਦੇਸੀ ਭਰਾਵਾਂ ਨੂੰ ਜਿਹੜੇ ਟੁੱਟ ਚੁੱਕੇ ਨੇ ਆਪਣੇ ਪੰਜਾਬ ਨਾਲੋਂ, ਤਾਂ ਜੋ ਗੱਲਾਂ ਵੇਖ ਕੇ ਯਾਦ ਆ ਜੇ ਕਿ ਇਹਨਾਂ ਗਲੀਆਂ ਦੇ ਵਿੱਚ ਮੇਰਾ ਬਚਪਨ ਬੀਤਿਆ, ਇਹਨਾਂ ਗਲੀਆਂ ਦੇ ਵਿੱਚ ਮੈਂ ਜਵਾਨ ਹੋਇਆ ਅਤੇ ਅੱਜ ਜ਼ਿੰਮੇਵਾਰੀਆਂ ਚੱਕਦਾ ਪਰਦੇਸਾਂ ਦੇ ਵਿੱਚ ਆ ਗਿਆ। ਸੋ ਬਣੇ ਰਹੋ ਆਪਣੇ ਪੇਜ ਦੇ ਨਾਲ। ਪਿੰਡਾਂ ਵਿੱਚੋਂ ਪਿੰਡ ਦੀ ਟੀਮ ਫਿਰ ਮਿਲੂਗੀ ਅਗਲੇ ਕਿਸੇ ਹੋਰ ਨਵੇਂ ਜੇ ਪਿੰਡ, ਘੈਂਟ ਪਿੰਡ। ਇਹ ਹੈ ਪਿੰਡ ਝੰਡੂਕਾ, ਫੁੱਟਬਾਲ ਦੀ ਨਰਸਰੀ, ਫੁੱਟਬਾਲ ਦੀ ਨਰਸਰੀ। ਇੱਥੋਂ ਪਿੰਡ ਦੇ ਫੁੱਟਬਾਲ ਦੇ ਖਿਡਾਰੀ ਇੰਟਰਨੈਸ਼ਨਲ, ਨੈਸ਼ਨਲ, ਪੰਜਾਬ ਲੈਵਲ 'ਤੇ ਖੇਡਦੇ ਨੇ। ਪੰਜਾਬ ਦਾ ਪਿੰਡ ਝੰਡੂਕਾ, ਫੁੱਟਬਾਲ ਦੀ ਨਰਸ।